ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਗੁੱਡ ਆਫਟਰਨੂਨ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਟਾਈਟਲ ਹੈ ਕੈਨੇਡਾ ਜਾਣ ਵਾਲੇ 2024 ਤੇ 25 ਵਿੱਚ ਕਿਹੜੇ ਵਰਕਰ ਪੱਕੇ ਹੋਣ ਜਾਣ ਦੀ ਉਮੀਦ ਹੈ। ਉਹਨਾਂ ਨੂੰ ਉੱਥੇ ਤਨਖਾਹ ਵੀ ਜ਼ਿਆਦਾ ਮਿਲੇਗੀ ਤੇ ਉਹਨਾਂ ਨੂੰ ਪੱਕੇ ਹੋਣ ਦੇ ਚਾਂਸਸ ਵੀ ਜ਼ਿਆਦਾ ਹੋਣਗੇ। ਨੰਬਰ 1, ਜਿਹੜੇ ਬੱਚੇ ਫ੍ਰੈਂਚ ਭਾਸ਼ਾ ਦਾ ਗਿਆਨ ਰੱਖਦੇ ਨੇ, ਜੇਕਰ ਤੁਹਾਨੂੰ ਫ੍ਰੈਂਚ ਭਾਸ਼ਾ ਆਉਂਦੀ ਹੈ, ਉਹਦੇ ਤੇ ਕੈਨੇਡਾ ਦੀ ਸਰਕਾਰ ਨੇ ਨੋ ਲਿਮਿਟ, ਉਹਦੇ ਉੱਤੇ ਕੋਈ ਲਿਮਿਟ ਨਹੀਂ ਹੈ। ਜੇਕਰ ਭਾਰਤ ਵਿੱਚ ਤੁਸੀਂ ਕਿਸੇ ਵੀ ਜਗ੍ਹਾ ਤੋਂ, ਕਿਸੇ ਵੀ ਯੂਨੀਵਰਸਿਟੀ ਜਾਂ ਕਾਲਜ ਤੋਂ ਫ੍ਰੈਂਚ ਭਾਸ਼ਾ ਸਿੱਖ ਲਵੋ, ਕੈਨੇਡਾ ਜਾਣ ਲਈ ਸੌਖਾ ਹੈ। ਜੇ ਤੁਹਾਡੇ ਪੇਰੈਂਟਸ ਕੋਲ ਪੈਸੇ ਘੱਟ ਨੇ, ਤੁਸੀਂ ਜਰਮਨ ਲੈਂਗੁਏਜ ਸਿੱਖ ਲਓ ਤੇ ਜਰਮਨ ਵਿੱਚ ਪੜ੍ਹਾਈ ਟੋਟਲੀ ਫ੍ਰੀ ਹੈ। ਜਿਹੜੇ ਸਪਾਊਜ਼ਲ ਓਪਨ ਵਰਕ ਪਰਮਿਟ ਤੇ ਭਵਿੱਖ ਵਿੱਚ ਜਾ ਰਹੇ ਹਨ, ਉਹਨਾਂ ਨੂੰ ਭਾਰਤ ਵਿੱਚ ਹੀ ਕੋਈ ਨਾ ਕੋਈ ਟੈਕਨੀਕਲ ਟ੍ਰੇਨਿੰਗ ਲੈ ਕੇ ਜਾਣ ਦੀ ਲੋੜ ਹੈ। ਜਿਵੇਂ ਕੋਈ ਲੜਕਾ ਕਿਸੇ ਆਈਲੈਟ ਵਾਲੀ ਲੜਕੀ ਨਾਲ ਵਿਆਹ ਕਰ ਲੈਂਦਾ ਹੈ, ਉਹਦਾ ਵੀਜ਼ਾ ਬਾਅਦ 'ਚ ਲੱਗਦਾ ਹੈ, ਤਾਂ ਉਹਨੂੰ ਭਾਰਤ ਤੋਂ ਹੀ ਡਰਾਈਵਿੰਗ ਲਾਇਸੈਂਸ, ਅੰਗਰੇਜ਼ੀ ਬੋਲਣੀ, ਤਕਨੀਕੀ ਭਾਸ਼ਾ ਦਾ ਗਿਆਨ, for example welder, electrician, plumber, carpenter, computer, website designing ਦਾ, ਕੁੜੀਆਂ ਲਈ ਬਿਊਟੀ ਪਾਰਲਰ, ਸਟੈਨੋਗ੍ਰਾਫੀ, ਇਹੋ ਜਿਹੇ ਕੋਰਸਸ ਕਰਕੇ ਜਾਣ ਦੀ ਲੋੜ ਹੈ। ਨੰਬਰ 3, ਜਿਹੜੇ ਬੱਚੇ ਮੈਡੀਕਲ ਕੈਟਾਗਰੀ ਚੋਂ ਨੇ, ਕੋਈ ਡਾਕਟਰ ਹੈ, ਡੈਂਟਿਸਟ ਹੈ, ਨਰਸ ਹੈ, ਫਿਜ਼ੀਓਥੈਰੇਪਿਸਟ ਹੈ, ਮੈਡੀਕਲ ਲੈਬ ਟੈਕਨੀਸ਼ੀਅਨ ਹੈ, ਫਾਰਮੇਸੀ ਵਰਕਰ ਹੈ, ਕੇਅਰ ਗਿਵਰ ਹੈ, ਉਹਨਾਂ ਲਈ ਬਹੁਤ ਸੁਨਹਿਰੀ ਮੌਕਾ ਹੈ। ਦੇਖੋ, ਇਹ profession totally Canadian government job ਤੇ ਹੁੰਦੇ ਨੇ। ਉੱਥੇ ਨਾ ਸਿਫਾਰਿਸ਼ ਚੱਲਦੀ ਹੈ, ਨਾ ਪੈਸਾ ਚੱਲਦਾ ਹੈ, ਪਰ ਤੁਹਾਨੂੰ ਅੰਗਰੇਜ਼ੀ ਆਉਣੀ ਚਾਹੀਦੀ ਹੈ, ਤੁਸੀਂ ਪੜ੍ਹ ਕੇ ਆਪਦੀ ਪੜ੍ਹਾਈ ਕੀਤੀ ਹੋਣੀ ਚਾਹੀਦੀ ਹੈ ਤੇ ਤੁਹਾਨੂੰ ਕੰਮ ਆਉਣਾ ਚਾਹੀਦਾ ਹੈ, ਕਿਉਂਕਿ ਜਦ ਤੁਹਾਨੂੰ ਤਨਖਾਹ, ਇੱਕ ਨਰਸ ਲਗਭਗ ਕੈਨੇਡਾ ਵਿੱਚ ਇੱਕ ਸਾਲ ਦਾ 1 ਕਰੋੜ ਰੁਪਏ ਤਨਖਾਹ ਲੈਂਦੀ ਹੈ, ਪਰ ਉੱਥੇ ਹਰ ਨਰਸ ਨੂੰ ਨਰਸ ਨਹੀਂ ਲਾਇਆ ਜਾ ਸਕਦਾ, ਕਿਉਂਕਿ ਇੱਕ ਨਰਸ ਦੇ ਥੱਲੇ ਘੱਟੋ ਘੱਟ 10 ਅਸਿਸਟੈਂਟ ਨਰਸ ਵੀ ਕੰਮ ਕਰਦੀਆਂ ਨੇ। ਉਹਨਾਂ ਨੇ ਉਹਨਾਂ ਦੀ ਸੁਪਰਵਿਜ਼ਨ ਕਰਨੀ ਹੁੰਦੀ ਹੈ ਤੇ ਭਵਿੱਖ ਵਿੱਚ ਉਹਦੀ ਪ੍ਰਮੋਸ਼ਨ ਵੀ ਐਜ਼ ਏ ਡਾਕਟਰ ਹੋ ਸਕਦੀ ਹੈ। ਸੋ ਇਸ ਕਰਕੇ ਜਿਹੜੀਆਂ ਵੀ ਲੜਕੀਆਂ ਵੱਖ-ਵੱਖ ਨਰਸਿੰਗ ਕਾਲਜਸ ਵਿੱਚ ਪੜ੍ਹ ਰਹੀਆਂ ਨੇ, ਉਹਨਾਂ ਨੂੰ ਪੜ੍ਹਾਈ ਧਿਆਨ ਨਾਲ ਕਰਨ ਦੀ ਲੋੜ ਹੈ। ਟ੍ਰੇਡ ਵਰਕਰਸ, ਜਿਹੜੇ ਵੀ ਲੋਕ ਵੱਖ-ਵੱਖ ITI ਤੋਂ, ਜਿਹਦੀ ਫੁੱਲ ਫਾਰਮ ਹੁੰਦੀ ਹੈ ਇੰਡਸਟਰੀਅਲ ਟ੍ਰੇਨਿੰਗ ਇੰਸਟੀਚਿਊਟ, ਜਾਂ ਡਿਪਲੋਮਾ ਹੋਲਡਰਸ, ਉਹ electrician, carpenter, plumber, welder, bar binder, mason, ਜੇਕਰ ਤੁਸੀਂ ਇਹਨਾਂ 'ਚੋਂ ਕੋਈ ਵੀ ਕੰਮ ਜਾਣਦੇ ਜੇ ਔਰ ਤੁਹਾਡੇ ਕੋਲ 1 ਸਾਲ ਦਾ ਤਜਰਬਾ ਹੈ, ਤਨਖਾਹ ਬੈਂਕ ਰਾਹੀਂ ਆਈ ਹੋਈ ਹੈ, ਤੁਸੀਂ ਆਪਦੀ ਇਨਕਮ ਟੈਕਸ ਦੀ ਰਿਟਰਨ ਫਾਈਲ ਕੀਤੀ ਹੋਈ ਹੈ, ਤੁਸੀਂ ਕੈਨੇਡਾ ਆਸਾਨੀ ਨਾਲ ਜਾ ਸਕਦੇ ਜੀ, ਪੱਕੇ ਹੋ ਸਕਦੇ ਜੀ। ਔਰ ਲੋਕਾਂ ਨੂੰ $16 ਪ੍ਰਤੀ ਘੰਟਾ ਤਨਖਾਹ ਮਿਲਦੀ ਹੈ, ਤੁਹਾਨੂੰ $35 ਤੋਂ $45 ਪ੍ਰਤੀ ਘੰਟਾ ਤਨਖਾਹ ਮਿਲ ਸਕੇਗੀ। ਜਿਹੜੇ PLC programme ਹੁੰਦੇ ਆ, ਦੇਖੋ ਕੀ ਹੈ, ਜਿਹੜੇ ਬੱਚਿਆਂ ਨੇ ਕੰਪਿਊਟਰ ਦੇ ਵਿੱਚ ਡਿਪਲੋਮਾ ਕੀਤਾ ਹੋਇਆ, ਜਿਹਨੂੰ ਕਿ ਅਕਸਰ ਕੈਨੇਡਾ 'ਚ ਇਨਫੋਰਮੇਸ਼ਨ ਟੈਕਨੋਲੋਜੀ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ, ਤੁਸੀਂ ਭਾਰਤ ਤੋਂ PLC programming ਸਿੱਖ ਕੇ ਜਾਓ, ਜਿਹਦੇ ਵਿੱਚ data analyst, artificial intelligence, web designer ਤੇ ਕੰਪਿਊਟਰ ਇੰਜੀਨੀਅਰ ਸ਼ਾਮਲ ਨੇ। ਇਹ ਸਾਰਿਆਂ ਨੂੰ ਇਨਫੋਰਮੇਸ਼ਨ ਟੈਕਨੋਲੋਜੀ ਵਿੱਚ ਕਵਰ ਅਪ ਹੁੰਦੇ ਨੇ ਤੇ ਉੱਥੇ ਜਾ ਕੇ ਇਹਨਾਂ ਵਾਸਤੇ ਪੱਕਿਆ ਹੋਣਾ ਆਸਾਨ ਹੈ। STEM professional, STEM ਦੀ ਫੁੱਲ ਫਾਰਮ ਹੁੰਦੀ ਹੈ S stands for science, T technology, E engineering ਤੇ M math. ਜਿਹੜੇ ਵੀ ਬੱਚੇ ਭਾਰਤ ਤੋਂ ਕੈਨੇਡਾ ਅਗਲੇਰੀ ਪੜ੍ਹਾਈ ਲਈ ਜਾ ਰਹੇ ਨੇ, ਜੇ ਉਹਨਾਂ ਦੇ 10+2 'ਚ ਇਹ ਵਿਸ਼ੇ ਸੀਗੇ ਜਾਂ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੈ ਉਹਨਾਂ 'ਚ ਇਹ ਵਿਸ਼ੇ ਸ਼ਾਮਲ ਸੀਗੇ, ਉਹਨਾਂ ਲਈ ਕੈਨੇਡਾ ਬਹੁਤ ਲਾਹੇਵੰਦ ਰਹਿਣ ਵਾਲਾ ਹੈ। ਆਰਕੀਟੈਕਟ ਦੀ ਕੈਨੇਡਾ 'ਚ ਬਹੁਤ ਜ਼ਿਆਦਾ ਮੰਗ ਹੈ, ਕੰਮ ਬੜਾ ਈਜ਼ੀ ਹੈ। ਅਗਲਾ ਹੈਗਾ ਆਟੋਮੋਟਿਵ ਐਂਡ ਐਗਰੀਕਲਚਰ ਸੈਕਟਰ। ਦੇਖੋ, ਤੁਸੀਂ ਅਕਸਰ ਸੁਣਿਆ ਹੋਣਾ ਹੈ ਕਿ ਕੈਨੇਡਾ ਵਿੱਚ ਡਰਾਈਵਰ ਦੀ ਬਹੁਤ ਮੰਗ ਹੈ, ਜਦਕਿ ਟਰੱਕ ਜ਼ਿਆਦਾ ਨੇ ਪਰ ਡਰਾਈਵਰ ਘੱਟ ਨੇ ਔਰ ਤਨਖਾਹ ਵੀ ਡਰਾਈਵਰ ਨੂੰ ਬਹੁਤ ਜ਼ਿਆਦਾ ਮਿਲਦੀ ਹੈ, ਲਗਭਗ $28 ਪਰ ਆਵਰ ਜਾਂ ਉਹਨਾਂ ਨੂੰ 40 ਸੈਂਟ ਪਰ ਮਾਈਲ ਦੇ ਹਿਸਾਬ ਨਾਲ ਪੈਸੇ ਮਿਲਦੇ ਨੇ। ਜੇਕਰ ਤੁਸੀਂ ਹੁਣ ਤੋਂ ਬਾਅਦ 2024 ਜਾਂ 25 ਵਿੱਚ ਤੁਸੀਂ ਪੋਸਟ ਗ੍ਰੈਜੂਏਸ਼ਨ ਤੇ ਜਾਂਦੇ ਜੀ, ਚਾਹੇ ਤੁਸੀਂ 1 ਸਾਲ ਦਾ ਕੋਰਸ ਲਵੋ, ਚਾਹੇ 2 ਸਾਲ ਦਾ ਕੋਰਸ ਲਵੋ, ਤੁਸੀਂ ਆਪਦੀ ਵਾਈਫ, ਜੇ ਬੱਚੇ ਹੋਣ ਤੇ ਬੱਚਿਆਂ ਸਮੇਤ ਕੈਨੇਡਾ ਪੜ੍ਹਨ ਲਈ ਜਾ ਸਕਦੇ ਜੀ ਤੇ ਉੱਥੇ ਤੁਹਾਨੂੰ 3 ਸਾਲ ਦਾ ਵਰਕ ਪਰਮਿਟ ਮਿਲ ਸਕਦਾ ਹੈ, ਪੋਸਟ ਗ੍ਰੈਜੂਏਟ ਵਰਕ ਪਰਮਿਟ, ਤੇ ਤੁਹਾਡੀ ਵਾਈਫ ਜਾਂ ਸਪਾਊਸ ਨੂੰ ਓਪਨ ਵਰਕ ਪਰਮਿਟ ਮਿਲ ਸਕਦਾ ਹੈ। ਜੇਕਰ ਤੁਹਾਡੇ ਬੱਚੇ ਰਿਹਾੜ ਕਰਦੇ ਨੇ, ਅਗਰੈਸਿਵ ਨੇ, ਕਿ ਉਹ ਕਹਿੰਦੇ ਨੇ ਕਿ ਸਾਨੂੰ 10+2 ਤੋਂ ਬਾਅਦ ਹੀ ਕੈਨੇਡਾ ਭੇਜੋ, ਬਿਲਕੁਲ ਨਾ ਭੇਜੋ, ਨਹੀਂ ਤੇ ਇਹ ਬੱਚੇ ਤੁਹਾਨੂੰ 1 ਕਰੋੜ ਰੁਪਏ ਵਿੱਚ ਪੈਣਗੇ। ਬਿਹਤਰੀਨ ਹੈ ਕਿ ਘੱਟੋ ਘੱਟ ਭਾਰਤ ਵਿੱਚ 13 ਸਾਲ ਦੀ ਪੜ੍ਹਾਈ ਕੀਤੀ ਹੋਈ, ਜਿਹਦੇ ਵਾਸਤੇ ਤੁਸੀਂ ਪਹਿਲਾਂ 10+2 ਤੋਂ ਬਾਅਦ 1 ਸਾਲ ਦੀ ITI ਜਾਂ 3 ਸਾਲ ਦਾ ਡਿਪਲੋਮਾ ਜਾਂ 3 ਸਾਲ ਦੀ ਡਿਗਰੀ ਕਰਾ ਕੇ ਹੀ ਭੇਜੋ, ਤਾਂ ਕਿ ਤੁਹਾਡੇ ਉੱਤੇ ਬਹੁਤਾ ਵਿੱਤੀ ਬੋਝ ਨਾ ਪੈ ਸਕੇ।
ਬਹੁਤ ਸਾਰੇ ਬੱਚੇ ਜਿਹੜੇ ਪਹਿਲਾਂ 10+2 ਕਰਕੇ ਕੈਨੇਡਾ MBA ਕਰਨ ਚਲੇ ਗਏ ਜਾਂ 1 ਸਾਲ ਦਾ ਡਿਪਲੋਮਾ ਇਨ ਬਿਜ਼ਨਸ ਮੈਨੇਜਮੈਂਟ ਕਰ ਲਿਆ, ਉਹਨਾਂ ਨੂੰ ਉੱਥੇ ਕੈਨੇਡਾ ਪੱਕੇ ਨਹੀਂ ਹੋ ਸਕਦੇ। ਉਹਨਾਂ ਦੇ ਵਾਸਤੇ ਬਹੁਤ ਜ਼ਿਆਦਾ ਨੁਕਸਾਨ ਵਾਲੀ ਗੱਲ ਹੋ ਰਹੀ ਹੈ। ਧਿਆਨ ਰੱਖੋ, ਮੈਡੀਕਲ ਲਾਈਨ ਦੀ ਜੌਬ ਕੈਨੇਡਾ ਵਿੱਚ $28 ਪਰ ਆਵਰ ਤੋਂ ਸਟਾਰਟ ਹੁੰਦੀ ਹੈ ਤੇ $32 ਪਰ ਆਵਰ ਹੁੰਦਾ ਹੈ। ਜਿਹੜੀਆਂ ਕੁੜੀਆਂ ਨਰਸਿੰਗ ਦਾ ਕੋਰਸ ਸਰਕਾਰੀ ਕਾਲਜ ਜਾ ਕੇ ਕਰਦੀਆਂ ਨੇ ਕੈਨੇਡਾ 'ਚ, ਉਹਨਾਂ ਨੂੰ ਸੈਕੰਡ ਈਅਰ 'ਚ ਅੱਧੀ ਕੁ ਤਨਖਾਹ ਮਿਲਣੀ ਸਟਾਰਟ ਹੋ ਜਾਂਦੀ ਹੈ। ਟਰੱਕ ਡਰਾਈਵਰ ਦੀ ਤਨਖਾਹ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਹਾਂ। ਜਿਹੜੇ ਮਸਾਜ ਥੈਰਾਪਿਸਟ ਹੈ, ਉਹਨੂੰ $40 ਪਰ ਆਵਰ ਤੋਂ ਤਨਖਾਹ ਚਾਲੂ ਹੁੰਦੀ ਹੈ। ਇਨ ਸ਼ਾਰਟ, ਤੁਸੀਂ ਆਪਦੇ ਏਜੰਟ ਦੀ ਗੱਲ ਵਿੱਚ ਨਾ ਆਓ। ਤੁਸੀਂ ਪੰਜ ਸੱਤ ਏਜੰਟਸ ਕੋਲੇ ਜਾਓ, ਉਹਨਾਂ ਦੀ ਗੱਲ ਸੁਣੋ ਜਾਂ ਸਾਡੇ ਨਾਲ ਫ੍ਰੀ ਆਫ ਕਾਸਟ ਸਵੇਰੇ 10 ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਮੰਡੇ ਟੂ ਫਰਾਈਡੇ ਵੈਰੀਫਾਈ ਕਰ ਲਓ, ਫਿਰ ਤੁਸੀਂ ਕਿਸੇ ਵੀ ਏਜੰਟ ਨੂੰ ਪੈਸੇ ਦਿਓ। ਤਦ ਤੱਕ ਤਾਂ ਕਿ ਤੁਹਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਹੋਣੀ ਚਾਹੀਦੀ ਹੈ। ਤੁਹਾਨੂੰ ਕੈਨੇਡਾ ਦੀ ਸਰਕਾਰ ਹਰ ਜਾਣਕਾਰੀ ਫ੍ਰੀ ਆਫ ਕਾਸਟ ਦਿੰਦੀ ਹੈ। ਉਹਨਾਂ ਦੇ ਅਫੀਸ਼ੀਅਲ ਵੈਬਸਾਈਟ canada.ca ਜਾਂ cic.gc.ca ਤੋਂ ਵਧੇਰੇ ਜਾਣਕਾਰੀ ਲਈ ਜਾ ਸਕਦੀ ਹੈ। Stay connected with us. Thank you very much. ਸਾਡੇ ਫੋਨ ਉੱਪਰ ਦਿੱਤੇ ਜਾ ਚੁੱਕੇ ਨੇ। Thanks.